ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਪਨੀਰ ਦਾ ਕਲਾਕੰਦ, ਜਿਹਦੇ ਵਾਸਤੇ ਆਪਾਂ ਦੋ ਸੌ ਗ੍ਰਾਮ ਆਪਾਂ ਪਨੀਰ ਲਿੱਤਾ ਹੈ। ਪਨੀਰ ਦੇਖੋ ਜੀ, ਖੱਟਾ ਨਹੀਂ ਹੋਣਾ ਚਾਹੀਦਾ, ਤਾਜ਼ਾ ਪਨੀਰ ਹੋਣਾ ਚਾਹੀਦਾ। ਦੋ ਸੌ ਗ੍ਰਾਮ ਆਪਾਂ ਮਿਲਕ ਪਾਊਡਰ ਲਿੱਤਾ ਹੈ। ਲੋੜ ਅਨੁਸਾਰ ਆਪਾਂ ਦੁੱਧ ਪਾਵਾਂਗੇ। ਇਹ ਆਪਾਂ ਦੁੱਧ ਲਿੱਤਾ ਜੀ। ਆਹ ਲਿੱਤਾ ਜੀ ਆਪਾਂ ਤਿੰਨ ਚਾਰ ਆਪਾਂ ਇਲਾਇਚੀ ਆਪਾਂ ਕੁੱਟ ਕੇ ਰੱਖ ਲਈ ਤੇ ਕੋਲ। ਵੈਸੇ ਤਾਂ ਦੁੱਧ ਵੇਖੋ ਜੀ ਸੌ ਗ੍ਰਾਮ ਹੀ ਪਾਊਗਾ, ਦੋ ਸੌ ਗ੍ਰਾਮ ਪਨੀਰ ਹੋਵੇ ਤਾਂ ਸੌ ਗ੍ਰਾਮ ਹੀ ਦੁੱਧ ਪਾਊਗਾ, ਪਰ ਆਪਾਂ ਕੋਲ ਵੱਧ ਰੱਖਿਆ, ਜਿੰਨੀ ਕਿ ਆਪਾਂ ਲੋੜ ਹੋਈ ਆਪਾਂ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਾਂਗੇ। ਲਓ ਜੀ, ਆਹ ਲਿੱਤਾ ਜੀ ਆਪਾਂ ਫਰਾਈ ਪੈਨ। ਫਰਾਈ ਪੈਨ ਦੇ ਵਿੱਚ ਆਪਾਂ ਹੁਣ ਪਨੀਰ ਨੂੰ ਕੱਦੂਕਸ਼ ਕਰਾਂਗੇ। ਆ ਦੇਖੋ ਜੀ, ਮੋਟੀ ਵਾਲੀ ਸਾਈਡ ਤੇ ਕਰਨਾ, ਆਪਾਂ ਬਰੀਕ ਵਾਲੀ ਸਾਈਡ ਤੇ ਕੱਦੂਕਸ਼ ਨਹੀਂ ਕਰਨਾ। ਇਸ ਤਰ੍ਹਾਂ ਆਪਾਂ ਸਾਰਾ ਪਨੀਰ ਆਪਾਂ ਕੱਦੂਕਸ਼ ਕਰ ਦਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਸਾਰਾ ਕਰ ਦੇਣਾ ਕੱਦੂਕਸ਼। ਲਓ ਜੀ, ਪਨੀਰ ਨੂੰ ਆਪਾਂ ਕੱਦੂਕਸ਼ ਕਰ ਲਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਮਿਲਕ ਪਾਊਡਰ। ਆ ਦੇਖੋ ਜੀ, ਢਾਈ ਸੌ ਗ੍ਰਾਮ ਦਾ ਕੱਪ ਹੈ, ਆਪਾਂ ਦੋ ਸੌ ਗ੍ਰਾਮ ਆਪਾਂ ਮਿਲਕ ਪਾਊਡਰ ਲਿੱਤਾ, ਦੋ ਸੌ ਗ੍ਰਾਮ ਹੀ ਪਨੀਰ ਸੀ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਦੁੱਧ। ਲਓ ਜੀ, ਹੁਣ ਆਪਾਂ ਦੁੱਧ ਮਿਣ ਲੈਂਦੇ ਹਾਂ। ਆ ਦੇਖੋ, ਹਜੇ ਆਪਾਂ ਡੇਢ ਸੌ ਗ੍ਰਾਮ ਆਪਾਂ ਦੁੱਧ ਪਾਇਆ, ਮਿਣ ਕੇ ਪਾਇਆ। ਪੂਰਾ ਕੱਪ ਢਾਈ ਸੌ ਗ੍ਰਾਮ ਦਾ ਆਪਾਂ ਪੂਰਾ ਨਹੀਂ ਪਾਇਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ, ਫਿਰ ਆਪਾਂ ਲੋੜ ਹੋਈ ਤੇ ਆਪਾਂ ਹੋਰ ਪਾ ਲਾਂਗੇ ਦੁੱਧ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਮਿਲਕ ਪਾਊਡਰ ਵਿੱਚ ਪਨੀਰ ਦੇ। ਥੋੜਾ ਜਿਹਾ ਦੁੱਧ ਆਪਾਂ ਹੋਰ ਪਾ ਲੈਣਾ, ਕਿਉਂਕਿ ਆਪਾਂ ਗੈਸ ਤੇ ਰੱਖਣਾ, ਫਿਰ ਉਬਾਲਾ ਵੀ ਆਣਾ ਦੁੱਧ ਨੂੰ। ਆਹ ਦੇਖੋ ਜੀ, ਤਕਰੀਬਨ ਆਪਣਾ ਦੋ ਸੌ ਗ੍ਰਾਮ ਹੀ ਆਪਣਾ ਦੁੱਧ ਲੱਗਾ, ਆਪਾਂ ਮਿਣ ਕੇ ਪਾਇਆ ਸਾਰਾ ਕੁਝ। ਹੁਣ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਦਿੱਤਾ।
ਲਓ ਜੀ, ਹੁਣ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ। ਹੁਣ ਆਪਾਂ ਇਹਨੂੰ ਨਾਲ ਦੇ ਨਾਲ ਗੈਸ ਤੇ ਹਿਲਾਉਂਦੇ ਰਵਾਂਗੇ। ਗੈਸ ਆਪਾਂ ਮੀਡੀਅਮ ਕੀਤੀ ਹੋਈ ਹੈ। ਹੁਣ ਆਪਾਂ ਇਹਦੀ ਵੇਟ ਕਰਦੇ ਹਾਂ, ਇਹਨੂੰ ਆਪਾਂ ਸੁਕਾਵਾਂਗੇ ਦੁੱਧ ਨੂੰ। ਲਓ ਜੀ, ਉਬਾਲੇ ਆਉਣ ਲੱਗ ਗਏ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇਲਾਇਚੀ ਪਾਊਡਰ। ਨਾਲ ਦੀ ਨਾਲ ਆਪਾਂ ਪਾ ਦਿੰਦੇ ਹਾਂ ਚੀਨੀ। ਚੀਨੀ ਆਪਾਂ ਮਿਣ ਕੇ ਪਾਈ ਹੈ, ਡੇਢ ਸੌ ਗ੍ਰਾਮ ਆਪਾਂ ਚੀਨੀ ਪਾਈ ਹੈ। ਇਹ ਵੀ ਆਪਾਂ ਕੱਪ ਨਾਲ ਮਿਣ ਲਿੱਤੀ ਸੀ। ਇਹ ਹੁਣ ਆਪਾਂ ਦੁੱਧ ਨੂੰ ਆਪਾਂ ਸੁਕਾਉਂਦੇ ਪਏ ਹਾਂ, ਇਹਦੀ ਹੁਣ ਆਪਾਂ ਵੇਟ ਕਰਦੇ ਹਾਂ, ਦੁੱਧ ਨੂੰ ਆਪਾਂ ਸੁਕਾ ਦਾਂਗੇ। ਦੇਖੋ ਜੀ, ਬਹੁਤ ਹੀ ਸੌਖਾ ਬਣ ਕੇ ਤਿਆਰ ਹੁੰਦਾ ਕਲਾਕੰਦ, ਨਾਲ ਬਣਦਾ ਵੀ ਫਰੈਸ਼ ਹੈ ਘਰ ਦੇ ਵਿੱਚ। ਲਓ ਜੀ, ਸਾਰੀ ਚੀਨੀ ਆਪਾਂ ਪਾਤੀ। ਹੁਣ ਆਪਾਂ ਨਾਲ ਦੀ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਦੁੱਧ ਆਪਾਂ ਨਾਲ ਨਾਲ ਲੱਗ ਜੇ ਕੜਾਈ ਦੇ। ਲਓ ਜੀ, ਪੰਜ ਮਿੰਟ ਹੋ ਚੁੱਕੇ ਆਪਾਂ ਨੂੰ ਦੁੱਧ ਸੁਕਾਉਂਦਿਆਂ ਨੂੰ, ਦੋ ਕੁ ਮਿੰਟ ਹੋਰ ਲੱਗਣਗੇ ਬਸ। ਆਹ ਦੇਖੋ ਜੀ, ਬਸ ਥੋੜਾ ਥੋੜਾ ਪਤਲਾ ਹੈ, ਜ਼ਿਆਦਾ ਨਹੀਂ ਹੈਗਾ। ਦੋ ਮਿੰਟ ਤੱਕ ਹੋਰ ਚੰਗੀ ਤਰ੍ਹਾਂ ਦੁੱਧ ਸੁੱਕ ਜਾਏਗਾ। ਆਹ ਦੇਖੋ, ਆਹ ਦੇਖੋ ਜੀ, ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਦਿੱਤਾ। ਆਹ ਦੇਖੋ, ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਇਹਨੂੰ ਹੁਣ ਦੋ ਮਿੰਟ ਵਾਸਤੇ ਆਪਾਂ ਠੰਡਾ ਕਰ ਲੈਂਦੇ ਹਾਂ। ਤੇ ਰੱਖਾਂਗੇ, ਚਾਹੇ ਆਪਾਂ ਫਰਿੱਜ 'ਚ ਰੱਖ ਦਈਏ, ਚਾਹੇ ਆਪਾਂ ਪੱਖੇ ਥੱਲੇ ਰੱਖ ਦਈਏ, ਫਿਰ ਆਪਣੀ ਕਲਾਕੰਦ ਬਣ ਕੇ ਤਿਆਰ ਹੋ ਜਾਏਗੀ। ਆਹ ਦੇਖੋ, ਬਹੁਤ ਹੀ ਜਲਦੀ ਬਣਦੀ ਹੈ, ਬਣਦੀ ਵੀ ਸੌਖੇ ਤਰੀਕੇ ਨਾਲ ਹੈ, ਚੀਜ਼ ਵੀ ਫਰੈਸ਼ ਹੈ। ਆਹ ਦੇਖੋ, ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਇਹਨੂੰ ਠੰਡਾ ਹੋਣ ਦਿੰਦੇ ਬਸ ਦੋ ਮਿੰਟ ਵਾਸਤੇ। ਲਓ ਜੀ, ਹੁਣ ਆਪਾਂ ਇਹਨੂੰ ਆਪਾਂ ਟਰੇ ਦੇ ਵਿੱਚ ਆਪਾਂ ਬਟਰ ਪੇਪਰ ਲਗਾਇਆ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਆਪਾਂ ਇਹਨੂੰ ਆਪਾਂ ਕੱਢ ਦਿੰਦੇ ਹਾਂ। ਇਹਦੇ ਹੁਣ ਆਪਾਂ ਕਲਾਕੰਦ। ਲਓ ਜੀ, ਟਰੇ ਦੇ ਵਿੱਚ ਆਪਾਂ ਸੈੱਟ ਹੋਣ ਵਾਸਤੇ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਆਪਾਂ ਫਰਿੱਜ 'ਚ ਰੱਖਦੇ ਹਾਂ ਕਲਾਕੰਦ ਨੂੰ, ਫਿਰ ਆਪਾਂ ਇਹਦੇ ਆਪਾਂ ਪੀਸ ਕਰਾਂਗੇ। ਹੁਣ ਆਪਾਂ ਇਹਨੂੰ ਉੱਪਰੋਂ ਦੀ ਆਪਾਂ ਡਰਾਈ ਫਰੂਟ ਲਗਾ ਦਿੰਦੇ ਹਾਂ। ਚਾਹੇ ਤੁਹਾਡੇ ਕੋਲ ਵਰਕ ਹੈਗਾ ਚਾਂਦੀ ਦਾ, ਤੁਸੀਂ ਵਰਕ ਵੀ ਲਗਾ ਸਕਦੇ ਹੋ, ਚਾਹੇ ਤੁਸੀਂ ਡਰਾਈ ਫਰੂਟ ਲਗਾ ਦਿਓ, ਉਹ ਆਪਣੀ ਮਰਜ਼ੀ ਹੈ। ਚਾਹੇ ਆਪਾਂ ਸਕਿਪ ਵੀ ਕਰ ਸਕਦੇ ਹਾਂ, ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਹੈਗਾ ਤਾਂ ਆਪਾਂ ਲਗਾ ਦੋ ਲਗਾ ਸਕਦੇ ਹਾਂ।
ਆ ਦੇਖੋ, ਪਿਸਤਾ ਤੇ ਬਦਾਮ ਲਗਾਇਆ ਮੈਂ, ਡਰਾਈ ਫਰੂਟ। ਲੋ ਜੀ, ਹੁਣ ਆਪਾਂ ਇਹਨੂੰ ਫ੍ਰਿਜ ਵਿੱਚ ਰੱਖਦੇ ਹਾਂ ਰੈਸਟ ਵਾਸਤੇ। ਉੱਪਰੋਂ ਫਿਰ ਆਪਾਂ ਥੋੜਾ ਥੋੜਾ ਦਬਾ ਦਿੰਦੇ ਹਾਂ। ਲਓ, ਪੰਦਰਾਂ ਵੀਹ ਮਿੰਟ ਬਾਅਦ ਆਪਾਂ ਫ੍ਰਿਜ ਚੋਂ ਕੱਢ ਕੇ ਚੈੱਕ ਕਰਾਂਗੇ। ਜੀ, ਕਲਾਕੰਦ ਬਣ ਕੇ ਆਪਣੀ ਤਿਆਰ ਹੈ। ਹੁਣ ਆਪਾਂ ਇਹਨੂੰ ਫ੍ਰਿਜ ਵਿੱਚੋਂ ਵੀਹ ਮਿੰਟ ਬਾਅਦ ਆਪਾਂ ਬਾਹਰ ਕੱਢਿਆ। ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਕਟਿੰਗ ਆਪਣੇ ਤੇ ਡਿਪੈਂਡ ਹੈ, ਛੋਟੇ ਵੱਡੇ ਪੀਸ ਆਪਾਂ ਕਰਨੇ ਹੋਣ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਆਹ ਦੇਖੋ, ਬਹੁਤ ਹੀ ਆਸਾਨੀ ਨਾਲ ਪੀਸ ਹੋ ਰਿਹਾ ਹੈ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਪੀਸ ਕਰਤੇ ਆ। ਲਓ ਜੀ, ਕਲਾਕੰਦ ਦੇ ਆਪਾਂ ਪੀਸ ਕਰ ਲਿੱਤੇ ਆ। ਹੁਣ ਆਪਾਂ ਇਹਨੂੰ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ, ਦਾਣੇਦਾਰ ਕਲਾਕੰਦ ਬਣੀ ਹੈ। ਆਹ ਦੇਖੋ, ਜਿਸ ਤਰ੍ਹਾਂ ਆਪਾਂ ਮਾਰਕੀਟ 'ਚ ਲੈਂਦੇ ਹਾਂ। ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਹ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਇਸੇ ਤਰ੍ਹਾਂ ਆਪਾਂ ਸਾਰੀ ਕਲਾਕੰਦ ਕੱਢ ਲੈਂਦੇ ਹਾਂ। ਲਓ ਜੀ, ਕਲਾਕੰਦ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗਿਆ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।